ਇਹ ਜਿਹੜੀ ਗਵਰਨਮੈਂਟ ਹੈ ਸੈਂਟਰ ਦੇ ਵਿੱਚ ਹੈ ਮੋਦੀ ਸਾਹਿਬ ਇਹ ਸਾਫ ਤੌਰ ਕਿਸਾਨਾਂ ਦੇ ਤੇ ਕੇਤ ਮਜ਼ਦੂਰਾਂ ਦੇ ਇਹਨਾਂ ਨੇ ਜਿਹੜੇ ਕਾਨੂੰਨ ਵੀ ਲੈ ਕੇ ਆਂਦੇ ਸੀ ਜਿਨ੍ਹਾਂ ਨੂੰ ਸਮੁੱਚਾ ਹਿੰਦੁਸਤਾਨ ਅੱਜ ਕਾਲੇ ਕਾਨੂੰਨ ਨਾਲ ਝੱਲ ਹੈ ਇਹ ਬੜੇ ਰਿਲੈਕਟੈਂਟਲੀ ਇਹਨਾਂ ਨੇ ਵਾਪਸ ਲੈ ਇਹਨਾਂ ਨੇ ਕਿਸਾਨਾਂ ਨੇ ਜਦੋਂ ਕਿਸਾਨਾਂ ਤੋਂ ਇਹ ਵਾਪਸ ਲੈ ਕੇ ਕਾਨੂੰਨ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ ਇਹ ਮਿਨਿਮਮ ਸਪੋਰਟ ਪ੍ਰਾਈਸ ਹੀ ਲੀਗਲ ਗਾਰੰਟੀ ਦਵਾਂਗੇ ਤੇ ਜਿਹੜੇ ਕਿਸਾਨ ਯੂਨੀਅਨਜ਼ ਨੇ 11 ਮਹੀਨੇ ਦਿੱਲੀ ਦੇ ਬਾਰਡਰਸ ਤੇ ਪ੍ਰਦਰਸ਼ਨ ਕੀਤਾ ਸੀ ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਖਿਲਾਫ ਨੈਸ਼ਨਲ ਹਾਈਵੇਜ਼ ਤੇ ਅਤੇ ਇੰਡੀਅਨ ਰੇਲਵੇ ਟਰੈਕਸ ਤੇ ਜਿਹੜੇ ਕੇਸਸ ਬਣੇ ਸੀ ਗੱਡੀਆਂ ਰੋਕਣ ਦੇ ਬੱਸਾਂ ਰੋਕਣ ਦੇ ਕਿ ਅਸੀਂ ਵਿਡਰੋ ਕਰਾਂਗੇ ਤੀਸਰੀ ਗੱਲ ਇਹਨਾਂ ਨੇ ਕਹੀ ਸੀ ਕਿ ਅਸੀਂ ਜਿਹੜਾ 700 ਤੋਂ ਵੱਧ ਕਿਸਾਨ ਉਸ ਜਿਹੜੇ ਮੋਰਚੇ ਦੇ ਵਿੱਚ ਸ਼ਹੀਦ ਹੋਏ ਉਹਨਾਂ ਨੂੰ ਫਾਈਨੈਂਸ਼ੀਅਲੀ ਕੰਪਨਸੇਸ਼ਨ ਕਰਾਂਗੇ ਕੰਪਨਸੇਟ ਕਰਾਂਗੇ ਤੇ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇ ਦਾਂਗੇ ਇਹ ਤਿੰਨੋਂ ਹੀ ਚੀਜ਼ਾਂ ਜਿਹੜੀਆਂ ਨੇ ਪਿਛਲੇ 3 ਸਾਲ ਗੁਜ਼ਰਨ ਦੇ ਬਾਅਦ ਤੋ ਕੋਈ ਵੀ ਨਹੀਂ ਕੀਤੀ ਗਈ ਕਿਸਾਨ ਆਪਣੇ ਜਮੂਰੀ ਹੱਕ ਵਾਸਤੇ ਆਜ਼ਾਦ ਹੈ ਹਿੰਦੁਸਤਾਨ ਇੱਥੇ ਹਰ ਹਿੰਦੁਸਤਾਨੀ ਦਾ ਹੱਕ ਹੈ ਆਪਣੀ ਗੱਲ ਸ਼ਾਂਤੀਪੂਰਵਕ ਆਪਣੀ ਸਰਕਾਰ ਦੇ ਸਾਹਮਣੇ ਰੱਖੇ ਕਿਸਾਨ ਬਿਨਾਂ ਕਿਸੇ ਸ਼ਸਤਰ ਤੋਂ ਬਿਨਾਂ ਟਰੈਕਟਰ ਟਰਾਲੀ ਤੋਂ 101 ਕਿਸਾਨ ਪੈਦਲ ਦਿੱਲੀ ਜਾ ਰਿਹਾ ਸੀ ਇਹਨਾਂ ਹਰਿਆਣੇ ਦੇ ਬਾਰਡਰ ਤੇ ਫੇਰ ਰੋਕ ਤੇ ਅਸੀਂ ਸਾਰੇ ਇਸ ਜੋ ਵੀ ਤੌਰ ਤਰੀਕਾ ਹਰਿਆਣੇ ਦੀ ਸਰਕਾਰ ਨੇ ਪਹਿਲੇ ਵੀ ਇਹ ਪੜਾਇਆ ਸੀ ਤੁਹਾਨੂੰ ਯਾਦ ਹੋਵੇਗਾ ਸ਼ੁਭਕਰਨ ਸਿੰਘ ਨਾਮ ਦਾ 21 ਸਾਲ ਦਾ ਨੌਜਵਾਨ ਬੱਚਾ ਪਹਿਲੇ ਵੀ ਗੋਲੀ ਦਾ ਸ਼ਿਕਾਰ ਹੋਇਆ ਹਰਿਆਣੇ ਦੀ ਪੁਲਿਸ ਤੱਕ ਸੈਂਕੜਿਆਂ ਦੇ ਵਿੱਚ ਸਾਡੇ ਕਿਸਾਨਾਂ ਨੂੰ ਵੀ ਫਟੜ ਕੀਤਾ ਗਿਆ ਸੀ ਉਹਨਾਂ ਨੂੰ ਦਨਾਲੀ ਦੇ ਪੈਲਟਸ ਵਜੇ ਸੀ ਤੇ ਅੱਜ ਵੀ ਇਹ ਜੋ ਕੁਝ ਕੀਤਾ ਗਿਆ ਸੀ ਕਦਮ ਕਰ ਰਹੇ ਆ ਤੇ ਮੈਂ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਾਂਗਾ ਬੇਨਤੀ ਕਰਾਂਗਾ ਤੁਸੀਂ ਜਿਹੜੇ ਕੀਤੇ ਵਾਦੇ ਸੀ ਉਹਨਾਂ ਵਾਦਿਆਂ ਨੂੰ ਨਿਭਾਓ ਕਿਸਾਨਾਂ ਨੂੰ ਮੌਕਾ ਦਿਓ ਆਪਣੀ ਗੱਲ ਰੱਖਣ ਦਾ ਇਹਨਾਂ ਨਾਲ ਗੱਲ ਕੀਤੀ ਜਾਏ ਇਹਨਾਂ ਦੇ ਜਿਹੜੀ ਵਾਜਿਬ ਡਿਮਾਂਡ ਚ ਨੇ ਉਹਨਾਂ ਨੂੰ تسلیم ਕੀਤਾ ਜਾਵੇ ਐਨਸੀ ਇਲੈਕਸ਼ਨ ਕਰਾ ਦੇਣੀ ਜਿਸ ਵਿੱਚ ਲੈ ਕੇ ਕੌਮੀ ਕਾਰੀ ਕਰ ਰਹੇ ਕਿ ਚਾਇਦਾਂ ਦੇ ਵਿੱਚ ਚ ਬਾਤ ਹੋ ਜਾਵੇ ਮਤਲਬ ਜਨਗੀ ਚ ਦੇਖੋ ਬੈਟੇ ਮੇ ਦੇ ਵਿੱਚ ਅਸੀਂ ਕੋਈ ਇੰਟਰਫੇਅਰ ਨਹੀਂ ਕਰਨਾ ਜੋ ਇਲੈਕਸ਼ਨ ਕਮਿਸ਼ਨ ਨੇ ਡੇਟਸ ਦਿੱਤੀਆਂ ਨੇ ਦੇ ਦਿਤੀਆਂ ਸਾਰੀਆਂ ਗੱਲਾਂ ਨੂੰ ਪਹਿਲੇ ਹੀ ਇਲੈਕਸ਼ਨ ਕਮਿਸ਼ਨ ਨੂੰ ਇਹ ਮਤੇ ਨਜ਼ਰ ਰੱਖਣਾ ਚਾਹੀਦਾ ਬਟ ਵੋਟਰ ਐਵਰ ਡਿਸੀਜਨ ਹੈਸ ਬੀਨ ਟੇਕਨ ਐਸ ਬੀ ਟੇਕਨ ਥਰੂ ਸੀ ਇਹਦੇ ਵਿੱਚ ਕਿੰਦੋ ਪ੍ਰੋਬਲਮ ਆ ਰਹੇ 2010 ਦੇ ਕਿਸਾਨ ਜਟਨੀ ਹੋਏ ਨੇ ਜੀ ਬਹੁਤ ਨੇ ਕਿਸਾਨ ਬਹੁਤ ਮੁਸ਼ਕਲ ਹਾਲ ਚੜੀ ਤੇ ਕੱਲ ਫਿਰ ਅੱਜ ਫਿਰ ਕੱਲ ਫਿਰ ਜਾਣਗੇ ਪਰ ਰਸਤਾ ਨਹੀਂ ਦੇ ਰਹੇ ਉਹ ਕਿੰਨੇ ਦਿਨ ਤੋਂ ਜਗ੍ਹਾ ਬਣੂਗਾ ਨਾ ਸਿੱਧਾਂ ਸੀ ਬੈਠੋ ਕੋਈ ਕੋ ਤੰਤ ਤੋਂ ਪਹਿਲੇ ਇਹ ਗੱਲ ਦੱਸੀ ਹੈ ਇਹ ਸਰਕਾਰ ਜਿਹੜੀ ਕਾਰਪੋਰੇਟ ਦੇ ਹੱਥ 'ਚ ਹੈ ਕਾਰੋਬਾਰੀਆਂ ਦੇ ਹੱਥ ਵਿੱਚ ਤੇ ਕਨਫਲਿਕਟ ਆਫ ਇੰਟਰਸਟ ਹਜ਼ਾਰਾਂ ਸਾਲਾਂ ਤੋਂ ਕਿਸਾਨ ਦਾ ਤੇ ਕਾਰਪੋਰੇਟ ਹਾਊਸਸ ਦਾ ਤੇ ਵਪਾਰੀ ਦਾ ਚੱਲ ਰਾਇਆ ਸੋ ਇਹ ਕਾਰਪੋਰੇਟ ਹਾਊਸਸ ਦੀ ਸਰਕਾਰ ਹੈ ਉਹਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਲੀ ਹੈ ਨਾ ਕਿਸਾਨਾਂ ਨੂੰ ਨਾ ਖੇਤ ਮਜ਼ਦੂਰਾਂ ਨੂੰ ਤੁਸੀਂ ਵੇਖਿਆ ਇਹ ਝੋਨੇ ਸਾੜਾ ਹਾਲ ਕੀ ਕੀਤਾ ਡੀਏਪੀ ਅਵੇਲੇਬਲ ਨਹੀਂ ਯੂਰੀਆ ਅਵੇਲੇਬਲ ਨਹੀਂ ਇਹ ਕਿਸਾਨਾਂ ਨੂੰ ਆਪਣੀ ਵਾਜਿਬ ਡਿਮਾਂਡ ਰੱਖਣ ਵਾਸਤੇ ਟੀਅਰ ਗੈਸਟਾਂ ਤੇ ਲਾਟੀਆਂ ਦਾ ਹਰ ਰੋਜ਼ ਸਾਹਮਣਾ ਕਰਨਾ ਪੈਂਦਾ ਹੈ ਇਹ ਬਹੁਤ ਹੀ ਕੰਡੈਮਨੇਬਲ ਹੈ ਜੋ ਖੱਟੜ ਸਾਹਿਬ ਕਰਦੇ ਰਹੇ ਨੇ ਉਹ ਹੀ ਸੈਣੀ ਸਾਹਿਬ ਹੁਣ ਕਰ ਰਹੇ ਨੇ ਤੋਂ ਅਸੀਂ ਇਸ ਗੱਲ ਦੇ ਨਾਲ ਪੰਜਾਬ ਦੀ ਕਿਸਾਨੀ ਤੇ ਕਿਰਤ ਮਜ਼ਦੂਰਾਂ ਦੇ ਨਾਲ ਬਿਲਕੁਲ ਚਟਾਨਵਰ ਦਾ ਸਮੁੱਚੀ ਕਾਂਗਰਸ ਕਰੀ। ਮੁਦੇਸ਼ ਸਾਹਿਬ ਕਹਿੰਦੇ ਨੇ ਬਕਸ਼ ਦੇ ਜਿਹੜਾ ਸੱਤਾ ਪੱਖਾ ਆਪਸ ਵਿੱਚ ਮਿਲਿਆ ਰਿਹਾ ਸਾਡੀ ਵਾਰਤ ਹੈ ਅੰਦਰਨਾ ਪਾਰਲੀਮੈਂਟ ਮੈਂ ਇਸ ਗੱਲ ਤੇ ਕੋਈ ਕੋ ਪਾਰਲੀਮੈਂਟ ਦੇ ਵਿੱਚ ਸਾਡੇ ਸਾਥੀ ਨਾਲ ਬੈਠੇ ਸਾਡੇ ਪ੍ਰਧਾਨ ਬਿਟੇ ਨੇ ਹਰ ਰੋਜ਼ ਮੈਂ ਖੁਦ ਬੇਹਦਾਰਿਆ ਕਿ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਤੋਂ ਬਾਹਰ ਰੋਜ਼ ਮਜ਼ਾਰਾ ਕਾਂਗਰਸ ਬਾਕੀ ਆਪੋਜੀਸ਼ਨ ਪਾਰਟੀਆਂ ਨੂੰ ਲੈ ਕੇ ਕਰਦੀ ਰਹੀ ਇਹ ਠੀਕ ਹੈ ਜਿਹੜੀ ਪੰਜਾਬ ਸੱਤਾ ਧਾਰ ਰਹੇ ਇਹਨਾਂ ਨੇ ਇਹਨਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਸਾਥ ਨਹੀਂ ਦਿੱਤਾ ਇਹ ਅਨਫੋਰਚੂਨੇਟ ਗੱਲ ਹੈ ਆਪ ਨੂੰ ਸਾਥ ਦੇਣਾ ਚਾਹੀਦਾ ਸੀ ਕਿਉਂਕਿ ਲੀਡ ਅਸੀਂ ਕਰ ਰਹੇ ਸੀ ਸਾਡਾ ਸਾਥ ਨਹੀਂ ਸੀ ਦੇਣਾ ਚਾਹਦੇ ਤੋਂ ਇਥੋਂ ਤੱਕ ਪੰਦੇਰ ਸਾਹਿਬ ਦੀ ਮੈਂ ਗੱਲ ਨਾਲ ਸਹਿਮਤ ਹਾਂ ਕਿ ਨਾ ਬੀਜੇਪੀ ਇਹਨਾਂ ਦਾ ਸਾਥ ਦੇ ਰਹੀ ਹੈ ਨਾ ਆਪ ਦੇ ਰਹੀ ਪਰ ਕਾਂਗਰਸ ਹਮੇਸ਼ਾ ਇਹਨਾਂ ਦੇ ਨਾਲ ਰਹੀ ਹੈ ਤੇ ਨਾਲ ਰਹੇ ਨਸ਼ੇ ਦੇ ਖਿਲਾਫ ਗਵਰਨਰ ਸਾਹਿਬ ਨੇ 10 ਤੇ 11 ਨੂੰ ਫੈਕਟਰੀਆਂ ਦਾ ਰੰਗ ਕਰਾਇਆ ਕਿਹ ਚੱਲ ਰਿਹਾ ਮੈਂ ਕਹਿੰਦਾ ਪੈਦਲ ਯਾਤਰਾ ਨਾਲੋਂ ਤੇ ਜਿਹੜੇ ਹੀ ਐਕਸ਼ਨ ਕਰਨਾ ਪੁਲਿਸ ਦੇ ਸੀਨੀਅਰਮੋਸਟ ਅਫਸਰਸ ਤੇ ਪੋਲਿਟিক্যাল ਲੋਕਾਂ ਦੇ ਨਸ਼ਾ ਤੇ ਤੁਹਾਨੂੰ ਪਤਾ ਪੁਲਿਸ ਦੀ ਮਦਦ ਨਾਲ ਤੇ ਪੋਲਿਟিক্যাল ਪੈਟਰੋਨੇਜ ਨਾਲ ਨਸ਼ਾ ਵੇਚਦਾ ਹੈ ਤੇ ਪੈਦਲ ਯਾਤਰਾ ਨਾਲ ਗਵਰਨਰ ਸਾਹਿਬ ਕੀ ਕਰਨਗੇ ਜੇ ਇਹਨਾਂ ਦਾ ਮਨਸ਼ਾ ਹੋਏ ਰੋਕਣ ਦੀ ਤੇ ਬਕਾਇਦਾ ਤੌਰ ਇਹਨਾਂ ਕੋਲ ਰਿਪੋਰਟਸ ਪਈਆਂ ਹਾਈ ਕੋਰਟ ਦੀਆਂ ਰਿਪੋਰਟਸ ਪਈਆਂ ਨੇ ਇਹਨਾਂ ਦੇ ਸੀਨੀਅਰਮੋਸਟ ਅਫਸਰ ਅੱਜ ਦੇ ਦਿਨ ਵੀ ਭਗੌੜੇ ਨੇ ਜਿਹੜੇ ਡਰੱਗਸ ਦੇ ਕੇਸਸ ਦੇ ਵਿੱਚ ਇੱਕ ਇਹੋ ਜਿਹਾ ਅਫਸਰ ਹੈ ਜਿਹੜਾ तकरीबन 1 ਸਾਲ ਤੋਂ ਭਗੌੜਾ ਉਹਦੀ ਤੇ ਗ੍ਰਿਫਤਾਰੀ ਨਹੀਂ ਕਰਵਾਈ ਗਵਰਨਰ ਸਾਹਿਬ ਘਟੋ ਘਟੋ ਨਾਲ ਗ੍ਰਿਫਤਾਰ ਕਰਾ ਜਿਹੜੇ ਵੀ ਕੇਸਸ ਡਰੱਗਸ ਉੱਤੇ ਚੱਲਦੇ ਨੇ ਭਾਵੇਂ ਇਡੀ ਕੋਲ ਨੇ ਭਾਵੇਂ ਪੰਜਾਬ ਪੁਲਿਸ ਕੋ ਉਹਦਾ ਤਕੀਕਾਤ ਕਰਨ ਜਲਦੀ ਤੋਂ ਜਲਦੀ ਬਟ ਨਾਥਿੰਗ ਇਜ਼ ਹੈਪਨਿੰਗ ਥਿਸ ਇਜ਼ ਆਲ ਇਸ ਆ ਕੇ ਹੀ ਦਾ ਪਲੇਨ ਟੂ ਦੀ ਗੈਲਰੀ ਨਾਥਿੰਗ बहुत दिन दस पारा अपनी का जो अकाल तख्त साहब ने वेखो रिलीजियस अफेयर असी सारे सिखा जो भी अकाल तख्त साहब ने ਫੈਸਲਾ ਲੇ ਉਹ ਸਾਰਿਆਂ ਦੇ ਸਿਰ ਤੇ ਕੋਈ ਇਸ ਤੋਂ ਬਾਅਦ ਅਸੀਂ ਇਹਦੇ ਕੋਈ ਕਿ ਬਲੋ ਕਹਿੰਦੇ ਪੁਲਿਸ ਦੀ ਜਾਂਚ ਕੋਲ ਬਿਠਵਾਣੀ ਹੈ ਸਭ ਨੂੰ ਗ੍ਰਿਫਟਾਰ ਹੋਣ ਚਾਹੀਦੇ ਹੈ ਜਾਂਚ ਹੋਣੀ ਚਾਹੀਦੀ ਨੇ ਵੀ ਯਾ ਹੋਵੇ ਹੋ ਸਿਟਿੰਗ ਚਾਹੀਦੀ ਕਹਿੰਦੇ ਪੂਰਾ ਕਸ ਬੋਨੋ ਨੇ ਤਰ੍ਹਾਂ ਦੁੱਭੀਨੇ ਚਾਹੀਦੇ ਮੈਂ ਤੇ ਤੁਹਾਨੂੰ ਇਨੀ ਬੇਇਜ਼ਤੀ ਕਰਦਾ ਇਹ ਸਾਰੀ ਚੀਜ਼ ਅਕਾਲਪੁਰ ਸਾਹਿਬ ਵੀ ਵੀ ਗਰੀਬ ਤੇ ਤੈ ਹੱਲ ਹੋ ਰਹੀ ਜੋ ਕੁਝ ਵੀ ਹੋਇਆ ਗੋਲਡਨ ਟੈਂਪਲ ਕੰਪਲੈਕਸ ਦੇ ਵਿੱਚ ਹੋਇਆ ਮੇਰੀ ਪੀਲ ਜਿਹੜਾ ਜਹਦਾਰ ਕਲਤਖ ਸਾਹਿਬ ਨੂੰ ਤੁਸੀਂ ਇੰਟਰਵੀਨ ਕਰੋ ਤੇ ਰਸਤਾ ਬਤਾਓ